ਤੇ ਇਹ ਹੋ ਗਿਆ, ਹੁਣ ਕੰਮ ਰਹਿ ਗਿਆ ਥੋੜ੍ਹਾ ਹੀ। ਤੇ ਇੱਧਰ ਬਣੇ ਨਿਆਣੇ ਸਾਰੇ। ਆਹ ਬਣ ਡਿਆ, ਆਹ ਬਣੇ ਨਿਆਣੇ ਸਾਰੇ।
ਜਾ ਗੁਰਵਰ, ਗੁਰਵਰ ਨਹੀਂ ਇੱਥੇ।
ਗੁਰ ਸੈਲੀ ਕਰ ਗਿਆ।
ਵਿੱਚ ਲੰਮੇ ਪੈ ਮੰਮਾ, ਬੜੀ ਵਧੀਆ ਚੀਜ਼ ਈ।
ਬੜੀ ਵਧੀਆ ਚੀਜ਼ ਈ ਉਹ।
ਸਹੀ ਗੱਲ, ਮਜ਼ਾ ਆਉਣਾ ਈ।
ਖਾਣ ਵਾਲੀ ਉਹ।
ਇਹਦਾ ਰੰਗ ਬਹੁਤ ਚਿੱਟਾ ਹੁੰਦਾ ਵਾ।
ਹਾਂ।
ਮੁਲਤਾਨੀ ਮਿੱਟੀ ਜੇ।
ਇਹ ਮੁਲਤਾਨੀ ਮਿੱਟੀ ਲਿਆਂਦੀ ਬੜੀ ਮਹਿੰਗੀ। ਲਾ ਲਾ।
ਆ ਲਾ। ਹਾਂ, ਸੀਰਤ ਦੇ ਵੀ ਲਾ।
ਵੇਖ ਲਾ ਫਿਰ, ਸਿਰ ਤੇ ਚਿੱਟੇ ਕੱਪੜੇ ਪਾਏ।
ਹਾਂ, ਮੈਂ ਅੱਗੇ ਮੁੰਡੇ ਪਾਏ ਆ।
ਹਾਂ, ਸਾਡੀ ਸ਼ਦੈਣ।
ਉਹ ਬੰਦ ਕਰਾਓ ਉਹਦੇ ਕੋਲ ਪਹਿਲਾਂ।
ਇਹ ਆ।
ਰਾਜੂ, ਹਰਚੋਵਾਲ ਨਹੀਂ ਆਇਆ।
ਹਾਂ।
ਉਹ ਕੋਈ ਕੰਮ ਕੱਢ ਲੈ ਹਰਚੋਵਾਲ।
ਬਾਲੇ ਫੜ ਫੇਰ।
ਕਿਹੜੇ?
ਉਹ ਚੌਕ ਕਟਾ ਕੇ ਲਿਆਉਣੇ ਆ। ਪੱਤੀਆਂ।
ਮੁਲਤਾਨੀ ਮਿੱਟੀ ਲਾਈ ਹੈ।
ਫੜ, ਵਲੌਗ ਬਣਾਉਂਦੇ।
ਇੱਧਰ ਲਾ ਲਈ ਹੁਣ ਕੁੜੀ ਨੇ ਮੁਲਤਾਨੀ ਮਿੱਟੀ, ਇਹਨੇ ਹੁਣ ਹੋ ਜਾਣਾ ਗੋਰੀ। ਐਮੀ ਲਾ ਲਾ, ਤੂੰ ਵੀ ਲਾ ਲਾ।
ਤੈਨੂੰ ਜਾਚ ਨਹੀਂ ਹੈਗੀ ਵੇ।
ਵੇ ਰੰਗ ਗੋਰਾ ਕਰਨਾ, ਮੁਲਤਾਨੀ ਮਿੱਟੀ ਲਾ ਲਾ।
ਆ ਮੈਂ ਨਹਾਉਣਾ ਹੀ ਆ।
ਹੈਂ? ਅੱਛਾ, ਉਹ ਬਹਾਨੇ ਨਾਲ ਨਹੀਂ, ਇੱਥੋਂ ਮੂੰਹ ਧੋ ਲਾ ਗੰਦੇ ਪਾਣੀ ਚ ਹੁਣ।
ਮੈਂ ਗੰਦੀ ਨਾ ਫਿਰ।
ਆਹ ਵਾਲੇ ਪਾਣੀ ਚ।
ਆ ਮੈਂ ਨਹੀਂ ਨਹਾਉਣਾ। ਆ ਨਹੀਂ ਨਹਾਉਣਾ।
ਉਹ ਵੇਲਾ ਆਪ ਫੁਰ ਹੋ ਚੱਲੇ। ਉਹ ਭੈਣ ਭਰਾ ਦੋਵੇਂ। ਹੈਂ?
ਬਹੁਤ ਵਧੀਆ ਆਵਾਜ਼ ਆ। ਗੱਡੀ ਜੀ, ਗੱਡੀ ਜੀ। ਆਫ ਰੋਡ ਤੇ ਕੋਈ ਪਰਵਾਹ ਨਹੀਂ।
ਹਾਂ, ਆਫ ਰੋਡਿੰਗ ਕਰ ਲਈ, ਵਧੀਆ ਘੈਂਟ। ਉਹ ਲੈ ਪੈ ਗਏ ਕੁੱਤੇ। ਕੁੱਤੇ ਬਹੁਤ ਜ਼ਿਆਦਾ ਹੋ ਗਏ ਲੈ ਵੀ।
ਬੀਬੀ ਚਾ।
ਤੂੰ ਬਹੁਤ ਸੋਹਣੀ ਲੱਗਣ ਡਈ।
ਮੈਂ ਆਪਣੇ ਆਪ ਦਾ ਹਾਸਾ ਆਉਣ ਡਿਆ, ਪਰ ਮੈਂ ਆਪਣੇ ਆਪ ਨੂੰ ਵੇਖਿਆ ਨਹੀਂ ਅਜੇ।
ਤੇ ਆਹ ਸਾਡੇ ਮੁੰਡੇ ਨੇ ਬਾਹਰ ਜਾਣ ਲਈ ਇੰਟਰਸਟਿਡ ਵਾ ਆਹ ਵਾਲਾ। ਤੇ ਸੋਹਣੀ ਜਿਹੀ ਕੁੜੀ ਕੋਈ ਬਾਹਰ ਪੱਕੀ ਹੋਵੇ ਤੇ ਸੰਪਰਕ ਕਰੋ। ਹੈਂ?
ਆਂਹਦਾ ਮੈਂ ਨਹੀਂ ਜਾਣਾ ਹੁਣ ਇਹੋ।
ਆਹੋ, ਤੇ ਇਹ ਮੁੰਡੇ ਲਈ, ਸਾਡੇ ਲਈ ਸੋਹਣੀ ਜਿਹੀ ਕੁੜੀ ਸੰਪਰਕ ਕਰੇ ਤੇ ਇਹਨੂੰ ਲੈ ਜਾਓ ਬਾਹਰ।
ਇਹ ਸਾਨੂੰ ਵੀਡੀਓ ਨਹੀਂ ਬਣਾਉਣ ਦਿੰਦਾ, ਗਾਣੇ ਬਹੁਤ ਚਲਾਉਂਦਾ ਵਾ। ਇਹਨੂੰ ਕੱਢੀਏ ਬਾਹਰ ਦੇ ਮੁਲਕ। ਤਾਈ ਨੂੰ ਇਹੋ ਕੰਮ ਕੁੱਤੇ ਭਜਾਉਣ ਦਾ।
ਉਹ ਭਰਾਵਾ, ਨਹੀਂ ਕਹਿੰਦੀ ਚਾਚੀ ਸਵੇਰੇ ਸਵੇਰੇ।
ਹੈਂ?
ਮੈਨੂੰ ਚੱਕਰ ਖਾ ਕੇ ਨਾ ਸੁੱਟਿਆ ਵੀਡੀਓ ਵਿੱਚ। ਪਾਪੇ ਨੂੰ ਉੱਥੇ ਬੱਠੇ ਲੰਮੇ ਪਏ ਨੂੰ ਟੈਨਸ਼ਨ ਹੋ ਗਈ, ਕਿਤੇ ਇਹ ਵੀ ਡਿੱਗ ਗਈ ਆ।
ਹਾਂ।
ਉਹਦੇ ਰੰਗ ਉੱਡ ਗਏ। ਪਾਪਾ ਆਂਹਦਾ ਇਹ ਵੀ ਡਿੱਗ ਗਈ ਆ।
ਮੈਂ ਹੂਟਾ ਲੈ ਕੇ ਆਈ ਆਂ, ਤੂੰ ਲਿਆ ਨਹੀਂ, ਮੈਂ ਨਹੀਂ ਲਿਆ।
ਮੈਂ ਕਹਿੰਦਾ ਸਵੇਰੇ ਤਾਈ ਨੂੰ ਵੀਡੀਓ ਦੇ ਵਿੱਚ ਚੱਕਰ ਖਵਾ ਕੇ ਸੁੱਟਿਆ।
ਆਹੋ।
ਤੇ ਤਾਈ ਨੂੰ ਅੰਦਰ ਟੈਨਸ਼ਨ ਹੋ ਗਈ ਵੀ ਹਾਏ ਹਾਏ, ਇਹ ਵੀ ਡਿੱਗ ਗਈ।
ਆਹੋ, ਆਂਦਾ ਉਹਨੂੰ ਫੜ ਕੇ ਤੇ ਸਿੱਪੂ ਲਿਆਈ। ਆਂਦਾ ਇਹਨੂੰ ਕੀ ਆ ਗਿਆ, ਇਹ ਵੀ ਡਿੱਗ ਪਈ ਆ।
ਆਹੋ। ਰਿਸ਼ਤਾ ਦਈਂ ਕਹਿਣ ਵੀ ਆਹ ਦਾਦੀ ਦੇ ਪੋਤੇ ਨੂੰ ਰਿਸ਼ਤਾ ਜੇ ਕਰਨਾ ਕਿਸੇ ਨੇ ਤੇ ਕਰ ਲਓ। ਕੁੜੀ ਬਾਹਰ ਦੀ ਹੋਣੀ ਚਾਹੀਦੀ ਪੱਕੀ।
ਪੱਕੀ।
ਤੇ ਜਿਹੜੀ ਆ ਜਾ ਕਰੇ, ਦੋਈ ਤਿੰਨੀ ਮਹੀਨੇ ਗੇੜਾ ਮਾਰ ਜਾ ਕਰੇ ਆ ਕੇ, ਹੈਨਾ? ਦੋਈ ਤਿੰਨੀ ਮਹੀਨੇ ਗੇੜਾ ਮਾਰ ਜਾ ਕਰੇ।
ਆਹੋ, ਦੋਈ ਤਿੰਨੀ
ਮੈਂ ਹੁਣ ਦੱਸਾਂ ਵੀਡੀਓ ਦੇ ਵਿੱਚ ਕੀ ਮਿੱਟੀ ਕੀ ਬਣੀ।
ਉਹ ਵੇਖ, ਉਹਨੂੰ ਕੀ ਬਣਾਇਆ ਉਹ।
ਮੁਲਤਾਨੀ ਮਿੱਟੀ।
ਮੁਲਤਾਨੀ ਨਹੀਂ ਆ।
ਕਿਹੜੀ ਆ? ਪਾਕਿਸਤਾਨੀ।
ਹੈਂ? ਉਹ ਪਾਣੀ 'ਚ ਖਲੋ ਕੇ ਵੇਖ ਲੈ, ਤੈਨੂੰ ਮੂੰਹ ਦਿਖ ਜਾਣਾ ਵਾ।
ਆਪਣੇ।
ਬਚਪਨ ਚੇਤਾ ਆਉਣ ਡਿਆ ਈ ਏਦਾਂ, ਹਨਾ ਤਾਈ? ਕਿੰਨੇ ਭਾਂਡੇ ਬਣਾਈਦੇ ਹੁੰਦੇ ਸੀ।
ਬਹਿ ਕੇ ਉਦੋਂ ਖੇਡ ਹੀ ਇਹੋ ਹੁੰਦੀ ਸੀ ਤੇ।
ਤੇ ਹੋਰ।
ਹੋਰ ਕੋਈ ਖੇਡ ਉਹ ਨਹੀਂ ਕੋਈ ਖੇਡ ਨਿਆਣਿਆਂ ਨੇ ਮਿੱਟੀ ਨਾਲ।
ਵਧੀਆ ਟਾਈਮ ਲੰਘਦਾ ਸੀ।
ਨਹਿਰ ਦੇ ਵਿੱਚ।
ਨਹਿਰ 'ਚ ਬੜਾ ਹੀ ਖੇਡਿਆ ਸੀ।
ਬੜਾ ਨਹਾਉਣਾ
ਉੱਤੋਂ ਦੀ ਰੇਤ ਪਾ ਲੈਣੀ। ਪੈਰ ਬਣਾ ਕੇ ਉੱਤੋਂ ਦੀ ਰੇਤ ਪਾ ਲੈਣੀ ਤੇ।
ਮੇਰੇ ਮਿੱਟੀ ਸੁੱਕਣ ਡਈ, ਮੈਂ ਚੱਲਨੀ ਆ।
ਇੱਥੋਂ ਮੋਹ ਕੱਢ ਕੇ ਮੂੰਹ ਧੋ ਲਾ।
ਆ ਕੱਢੇ ਇਹਨੂੰ, ਇਹਨੂੰ ਕੱਢੇ।
ਇਹ ਕੀ ਆ?
ਬੀਬੀ ਕੱਢੀ।
ਕੀ ਆ?
ਜੇਬ 'ਚ ਹੈਗਾ ਰੁਮਾਲ ਜਿਹਾ ਵਾਲਾ ਚਾਹੀਦਾ।
ਉਹ ਸ਼ਾਲੀ ਘਰ ਗਿਆ ਈ। ਉਹ ਵਿਚਾਰਾ ਰਹਿ ਗਿਆ ਇਕੱਲਾ, ਉਹ ਤੇ ਬੜਾ ਖੁਸ਼ ਹੁੰਦਾ ਇੱਥੇ ਆ ਕੇ।
ਆਹ ਉਰੇ ਪਾਣੀ ਲਵਾਂ ਤੈਨੂੰ।
ਉਹ ਉੱਥੋਂ ਧਵਾ ਲਾ ਮੂੰਹ।
ਗੰਦਾ ਵਾ ਪਾਣੀ।
ਆਹ ਤੇ ਪਾਣੀ ਕਿੱਥੇ ਗੰਦਾ ਵਾ?
ਪਾਣੀ ਗੰਦਾ ਵਾ, ਮੈਂ ਨਹੀਂ।
ਇੱਧਰ ਵੀਰ ਚਕਲਾ ਬਣਾਉਣ ਲੱਗਾ, ਮਤਲਬ ਰੋਟੀ ਪਾਣੀ ਚੋਂ ਬਾਹਰ ਨਹੀਂ ਆਉਣ ਦੇਣਾ ਸਾਨੂੰ।
ਧੀ ਨਿੱਕੀ ਜਿਹੀ ਧੀ ਆਂਦੀ ਆ। ਨਿੱਕੀ ਜਿਹੀ ਧੀ ਆਂਦੀ ਵੀ ਚਕਲਾ ਬਣਾ ਦਿਓ, ਚਾਹੇ ਕੁਝ ਬਣਾ ਦਿਓ।
ਹਾਂ।
ਕੌਣ?
ਸੀਪੂ, ਸੀਤੂ।
ਆਹੋ। ਹੁਣ ਹੀ ਮੰਗਣਾ ਵਾ ਚਕਲਾ, ਬਾਅਦ ਚ ਨਹੀਂ ਨਾ ਮੰਗਣਾ ਜਦੋਂ ਪਕਾਉਣੀਆਂ ਪਈਆਂ।
ਮੇਰੇ ਵਾਲੀ
ਹੈਂ?
ਅਮੀ ਤੋਂ ਜਾ।
ਹੈਂ ਸੀਪੂ? ਬਾਅਦ ਚ ਲੰਗਰ ਲੱਭਿਆ ਕਰਨੇ ਆ।
ਇਧਰੋਂ ਮੈਂ ਚੇਤਾ ਨਹੀਂ ਲੈ ਆਉਣਾ।
ਉੱਧਰ ਜਾ, ਲੀੜੇ ਲਿਬੜ ਜਾਣੇ।
ਗਿਆ ਮੈਂ ਹੈਗਾ।
ਉਰੇ ਹੋ ਜਾ, ਜੁੱਤੀ ਵੀ ਸਾਰੀ ਲਿਬੜੀ। ਆਹ ਵੇ ਗਲਾਸ
ਬਣਾਇਆ। ਮੰਮੀ ਨੇ ਬਣਾਇਆ ਸੀ ਕੱਲ।
ਸਾਰੇ ਬਣਾਉਂਦੀਆਂ ਤੇ ਫਿਰ ਤੇ ਰੱਖਣੇ, ਸੁਕਾਉਣੇ, ਫੇਰ ਉਹਨਾਂ ਨੂੰ ਲੁਕਾਉਣਾ।
ਨੱਕ ਕਾਲਾ ਰਹਿਣਾ ਈ ਤੇਰਾ।
ਕਿਉਂ?
ਆਹੋ, ਇਹ ਤੇ ਲਾਈ ਨਹੀਂ ਮਿੱਟੀ।
ਮੋਰ ਤੋਤੇ।
ਰੇਤ ਦੇ ਵਿੱਚ, ਰੇਤ ਚ ਵੀ ਇਸ ਤਰ੍ਹਾਂ ਪੈਰ
ਹਾਂ, ਹੁਣ ਠੀਕ ਆ।
ਘਰ ਬਣਾਉਣੇ ਆ, ਉਹ ਆਖਣਾ ਸਾਡਾ ਘਰ ਵਾ। ਪੈਰ ਰੇਤ ਦੇ ਵਿੱਚ।
ਰੇਤਾਂ।
ਤਾਈ ਅਸੀਂ ਉਹਦੇ ਵਿੱਚ ਪਾਣੀ ਪਾਉਂਦੇ ਹੁੰਦੇ ਸੀਗੇ ਤੇ ਨਿਆਣੇ ਉਹ ਚ ਹਨਾ ਵੀਰ ਜੀ, ਤੇ ਉਹ ਬਾਅਦ ਵਿੱਚ ਅਸੀਂ ਕਹਿਣਾ ਉਹਨੂੰ, ਨਿਆਣਿਆਂ ਨੂੰ ਕਿਸੇ ਨੂੰ ਕਹਿਣਾ ਕੰਨ ਲਾ ਕੇ ਸੁਣੀਂ, ਤੇ ਬਾਅਦ ਚ ਕੰਨ ਲਾ ਕੇ ਸੁਣਨਾ ਤੇ ਉਹਨਾਂ ਨੇ ਪੈਰ ਮਾਰ ਦੇਣਾ ਤੇ ਉਹ ਸਾਰਾ ਪਾਣੀ ਮੂੰਹ ਤੇ ਗੰਦਾ।
ਲੜਾਈ ਪੈਣੀ ਵਾਧੇ ਦੀ।
ਆਹੋ।
ਹਾਂ। ਇੱਕ ਵਾਰੀ ਰਾਹ ਤੇ ਬਣਾ ਤਾ ਸੀ।
ਆਹੋ।
ਇਹਨੇ ਟਰੈਕਟਰ ਵਿੱਚ ਮਾਰਿਆ ਲਿਆ ਕੇ।
ਤੇ ਉਹ ਉਦੋਂ ਉਹੀ ਬਣਾਉਣ ਡਏ ਜਦੋਂ ਮੈਂ ਡੁੱਬ ਗਈ ਸੀ ਨਹਿਰ 'ਚ ਤੇ ਕਾਕੇ ਵੀਰ ਨੇ ਕੱਢਿਆ ਸੀ ਆ ਕੇ, ਚਾਚੀ ਮੇਰੀ ਦਾ ਭਤੀਜਾ ਸੀ।
ਮੇਰਾ ਵੀ ਹੱਥ ਪੈ ਗਿਆ।
ਕਮਲ ਸਾਡੀ 2 ਕਿੱਲੇ ਰੁੜ ਗਈ ਸੀਗੀ।
ਹੈਂ?
ਕਮਲ ਉਹ ਕੱਚੀ ਨਹਿਰ ਆ।
ਹਾਂ।
ਤੇ 2 ਕਿੱਲੇ ਰੁੜ ਕੇ ਚਲੇ।
ਨਹੀਂ, ਨਹੀਂ।
ਬਾਲੇ। ਗਾਰੇ ਦੀ ਚਿਣਾਈ ਕਰਕੇ ਲੈਂਟਰ ਕਿੱਥੋਂ ਸਾਰਨਾ ਈ? ਕਿ ਸਾਰ ਪਊਗਾ? ਇਹ ਤੇ ਮਿਸਤਰੀਆਂ ਤੇ ਡਿਪੈਂਡ ਵਾ ਕੀ ਕਰਦੇ। ਹੈਂ?
ਆਹ ਕੀ ਬਣਾਇਆ ਵਾ?
ਇਹ ਪਿੱਛੇ ਦਰਵਾਜ਼ੇ, ਅੱਗੇ ਬਰਾਂਡਾ ਬਣਨਾ।
ਨਹੀਂ ਆ।
ਕੀ ਹੈ?
ਆਹ ਜਿਹੜੇ ਬੂਹੇ ਤੇ ਬਾਰੀ ਦੇ ਤੇ ਬੂਹੇ ਦੇ।
ਪੁੱਤ, ਪਿੱਛੇ ਕਮਰੇ ਬਣਨੇ ਆ। 12-12 ਫੁੱਟ ਦੇ ਆ ਕਮਰੇ। 12 12 24। ਹਰਪ੍ਰੀਤ ਵੀਰੇ, ਪੂਰਾ ਕਿੰਨਾ ਏਰੀਆ?
ਇਹ 28 ਫੁੱਟ ਇੱਧਰ ਨੂੰ ਆ, 24 ਫੁੱਟ ਇੱਧਰ ਨੂੰ।
ਅੱਛਾ, 28, 24।
ਉਹਦੀ ਨੀ ਜ਼ਰੂਰਤ ਇਹਦੇ ਵਿੱਚ।
ਕਦੀ?
ਸੀਮਟ ਜੋੜਨ ਦੀ।
ਨਾ ਪੁੱਤ, ਮਿੱਟੀ ਜਿਹੜੀ ਆ ਪਤਾ ਕਿੰਨੀ ਹੁੰਦੀ ਆ ਕੰਮ ਕਰਦੀ।
ਤੂੰ ਚੁੱਪ ਕਰ ਜਾ। ਗੋਰੀ ਹੋਣ ਆਂਦਾ ਮੈਨੂੰ। ਹਾਂ, ਗੋਹਾ ਸੁਣਨਾ ਵਾ। ਹਾਏ, ਬਾਤ ਵੱਜ ਗਈ।
ਇਹਨੂੰ ਵੀ ਰਿਸ਼ਤਾ ਚਾਹੀਦਾ, ਇਹਦੇ ਲਈ ਮੰਗ ਲਾ। ਹੈਂ? ਇੱਕ ਮੁੰਡਾ ਸਾਡਾ ਆ ਵਾ, ਇਹਨੂੰ ਵੀ ਰਿਸ਼ਤਾ ਕਰਵਾ ਦਿਓ। ਕਿਉਂ ਨਹੀਂ ਕਰਾਉਣਾ ਹੁਣ? ਹੁਣ ਕਹਿ ਤਾ।
ਘਰ ਬਣਵਾਉਣਾ ਜੀ।
ਹੈਂ? ਘਰ ਕੋਈ ਨਹੀਂ, ਇੱਥੇ ਰਹੀ ਜਾਈਂ ਤੂੰ। ਵਿਆਹ ਕਰਾ ਪਹਿਲਾਂ। ਹਰਪ੍ਰੀਤ ਵੀਰ ਲਈ ਵੀ ਮੰਗ ਲਾ ਰਿਸ਼ਤਾ। ਹੈਂ ਵੀਰ ਜੀ, ਰਿਸ਼ਤਾ ਚਾਹੀਦਾ ਵਾ? ਅਜੇ ਨਹੀਂ ਚਾਹੀਦਾ, ਸਾਰੇ ਮੁੱਕਰੀ ਜਾਣ ਡਏ ਈ ਆ। ਕਰਾਉਣਾ ਹੀ ਪੈਣਾ ਵਾ, ਇਹ ਕਰਵਾ ਕੇ ਫੇਰ ਹੀ ਛੁਟਕਾਰਾ ਹੋਣਾ ਜੇ।
ਨਹੀਂ ਮੰਮਾ।
ਹੈਂ?
ਕਹਿਣ ਡਈ ਮੈਂ।
ਆਹੋ।
ਦੱਸਾਂ ਕਿਹੜੀ ਚੀਜ਼ ਕਹਿਣ ਡਈ ਮੈਂ?
ਹਾਂਜੀ।
ਇਹ ਦਰਵਾਜ਼ੇ ਆ ਪੁੱਤ। ਹਾਂ।
ਇਹਦੇ ਵਿੱਚ ਕਿੱਥੇ ਆ?
ਦਰਵਾਜ਼ੇ ਲੱਗਣੇ ਅਜੇ, ਪੱਕੇ ਹੋ ਲੈਣ ਦੇ ਨਾ ਪੂਰੇ।
ਹਾਂ।
ਫੇਰ।
ਇਹਨੂੰ ਫੜ ਲਿਆ, ਮੈਂ ਤੇ ਜੇਬ 'ਚ ਨਹੀਂ ਪਾ ਸਕਦੀ ਹੁਣ ਮੇਰੇ।
ਸੁੱਟ ਦੇ ਫੇਰ ਇੱਥੇ ਈ।
ਫੜ ਦੋ ਫਿਰ ਮੈਨੂੰ।
ਮੇਰਾ ਤੇ ਇਰਾਦਾ ਵਾ ਵੀ ਪ੍ਰੀ ਵੈਡਿੰਗ ਹਟ ਕੇ ਰਹਿ ਕੇ ਤੇ ਨਿਆਣਿਆਂ ਦਾ ਨਾ ਬਣਾ ਦਈਏ। ਹਨਾ? ਪੰਘੂੜੇ ਝੂਲੇ ਝਾਲੇ ਲਾ ਕੇ ਮਾਵਾਂ ਵੀ ਆ ਜਾਇਆ ਕਰਨ ਘੜੀ ਸੈਰ ਕਰਨ, ਹਨਾ?
ਝੂਲੇ ਵੀ ਲੱਗਣੇ ਸੱਚ ਅਜੇ।
ਆਹੋ।
ਲਵਾਉਣੇ ਆ?
ਹਾਂ,
ਕਿਹੜੇ ਕਿਹੜੇ?
ਇੰਨਾ ਕੁ ਕਿੱਥੋਂ ਲੱਗੀ ਜਾਣਾ? ਹੈ ਨਹੀਂ ਲਵਾਉਣੇ, ਹੈ ਨਹੀਂ ਲਵਾਉਣੇ।
ਕੌਣ ਲਵਾਉਣੇ?
ਫਰਿੱਜ ਵੀ ਲਿਆਉਣੀ ਪੈਣੀ, ਜਿੰਨੇ ਆਉਣਾ ਵਾ, ਠੰਡਾ ਪਾਣੀ ਉਹ ਨਹੀਂ ਪੈ।
ਉਹ ਦੂਜੀਆਂ ਲਿਆਉਣੀਆਂ ਪੈਣੀਆਂ, ਕੈਂਡੀ ਫਰਿੱਜਾਂ ਹੁੰਦੀਆਂ। ਉਹ ਦੂਜੀਆਂ ਹੁੰਦੀਆਂ ਜ਼ਿਆਦਾ ਠੰਡੀਆਂ।
ਬਾਕੀ ਕੰਪਨੀ ਨੇ ਦੇ ਜਾਣੀ ਇੱਕ।
ਖੁਰਕਿਓ।
ਜਿਹੜੇ ਚੌੜੀਆਂ ਦੇ ਡੱਬੇ ਵਾਂਗੂ।
ਖੁਰਕਿਓ। ਉੜਿਆ।
ਰੰਗ ਦੇ
ਇੱਕ ਬੋਲਦਾ, ਸਾਰੇ ਬੋਲਦੇ।
ਫੱਟਾ ਮੈਂ ਉੱਥੇ ਲੈ ਜੀ, ਬੂਹੇ ਦੇ ਕੰਮ ਆਊਗਾ।
ਦਿਖਿਆ ਹੀ ਨਹੀਂ ਕਿੱਥੇ।
ਅੱਜ ਦੀ ਵੀਡੀਓ ਕਿਹੜੇ ਵਲੌਗ ਕਿਹੜੇ?
ਰੁੱਖ ਸੰਘਣੇ ਹੈਂ।
ਉਹ ਆ ਜਾ ਕਿ ਨਹੀਂ? ਇਹਦੇ ਡਰ ਕਿ ਮੈਂ ਇਹਦੇ ਥੱਲੇ ਨਾ ਚੱਲ ਜਾਂ। ਬਾਕੀ ਸਟੈਂਡ।
ਹੁਣ ਵੱਜ ਗਏ ਆ ਰਾਤ ਦੇ, ਕਿੰਨੇ ਵੱਜ ਗਏ ਆ? ਰਾਤ ਦੇ ਕਿੰਨੇ ਵੱਜ ਗਏ? 10 ਦੇ 10 ਵੱਜ ਗਏ ਤੇ ਸਾਡੀ ਹੋ ਗਈ ਐ ਨਹਾਈ ਧੋਈ। ਤੇ ਆਹ ਵੇਖੋ ਗੁਰਵਰ।
ਗੁਰਵਰ ਦੇ ਵਾਲ ਹੋ ਗਏ ਜੇ ਹੋਰ ਲੰਬੇ।
ਗੁਰਵਰ ਦੇ ਵਾਲ ਲੰਮੇ ਹੋ ਗਏ।
ਦਿਖਾਈਏ ਗੁਰਵਰ?
ਫਰੰਟ ਕੈਮਰੇ ਦਿਖਾਉਂਦਾ।
ਡੈਡੀ ਉਹਦੇ ਨਿੱਕੇ ਹੋ ਗਏ।
ਆਹ ਵੇਖੋ ਗੁਰਵਰ ਦੇ ਵਾਲ।
ਗੁਰਵਰ ਦੇ ਵਾਲ ਦੇਖ ਲਓ ਜੀ ਪਿੱਛੋਂ ਦੀ।
ਗੁਰਵਰ ਦੀ ਵਾਲਾਂ ਦੀ ਲੈਂਥ ਵੇਖੋ ਕਿੰਨੀ ਹੈ। ਹਾਂ।
ਉਹਨੂੰ ਬੜਾ ਵਧੀਆ ਲੱਗਣ ਡਿਆ ਵਾ।
ਜਦੋਂ ਬੱਚਾ ਨਿੱਕਾ ਹੁੰਦਾ ਤੇ ਕਿੰਨੇ ਯੁੱਧਾਂ ਨਾਲ ਵਾਲ ਰੱਖੀ ਦੇ।
ਮੈਂ ਪੁੱਛਣ ਡਈ ਉਹਨੂੰ, ਮੈਂ ਕਿਹਾ ਵਾਲ ਤੇ ਨਹੀਂ ਕਟਾਏਂਗਾ? ਕਹਿੰਦਾ ਨਹੀਂ ਕਟਾਊਂਗਾ।
ਹਨਾ, ਕਿੰਨੇ ਯੁੱਧਾਂ ਨਾਲ ਰੱਖੀ ਦੇ ਵਾਲ।
ਮੈਨੂੰ ਵੱਡੇ ਨੇ ਕਟਾਏ ਤੇ ਕਹਿੰਦਾ ਕਿ ਗੁਰਵਰ, ਮੈਨੂੰ ਕਦੋਂ ਸੋਹਣਾ ਲੱਗਦਾ ਸੀ? ਜਦੋਂ ਪੁਰਾਣਾ ਹੁੰਦਾ ਸੀ।
ਆਏ ਹਾਏ।
ਹੁਣ ਗੰਦਾ ਲੱਗਦਾ ਵਾ? ਨਹੀਂ, ਗੰਦਾ ਤੇ ਨਹੀਂ ਓਦਾਂ ਲੱਗਦਾ, ਪਰ ਸਾਨੂੰ ਨਵਾਂ ਜਿਹਾ ਲੱਗਦਾ ਵਾ।
ਪਹਿਲਾਂ ਜਿੰਨਾ ਟੌਹਰ ਨਹੀਂ ਰਿਹਾ।
ਕਹਿੰਦਾ ਹੁਣ ਨਵਾਂ ਜਦੋਂ ਹੋ ਗਿਆ ਨਾ, ਹੁਣ ਗੰਦਾ ਲੱਗਦਾ ਵਾ।
ਹਾਂ।
ਤੇ ਬਹਿ ਜਾ।
ਉਹ ਪੱਗ ਨਾਲ ਬੜੀ, ਹਾਂ ਨਾ।
ਪੱਗ ਨਾਲ ਸੱਚੀ ਜ਼ਿਆਦਾ ਟੌਹਰ।
ਜ਼ਿਆਦਾ ਟੌਹਰ ਈ ਉਹਦੀ।
ਬਹਿ ਜਾ।
ਚੱਲ ਅਜੇ ਵੀ ਵਾਲ ਕਟਾ ਲਏ ਆ, ਪੱਗ ਪੁੱਗ ਪਰਨਾ ਪੁਰਨਾ ਬੰਨ੍ਹ ਕੇ ਰੱਖਿਆ ਕਰੇ।
ਫਿਰ ਬੰਨ੍ਹਦੇ ਨਹੀਂ ਨਾ।
ਤੇ ਦੀਦੀ ਵੀ ਨਹਾਉਣ ਡਈ ਇੱਧਰ।
ਮੈਂ ਤੇ ਗੁਰਵਰ ਸਵੇਰੇ ਨਹਾਤੇ ਨਹੀਂ, ਆਪਾਂ ਲੱਗੇ ਸੀ ਨਹਾਉਣ ਤੇ ਮੁੜ ਕੇ ਸਾਡਾ ਪਲਾਨ ਬਣ ਗਿਆ ਸਵੇਰੇ ਨਹਾਉਣ ਦਾ। ਤੇ ਮੰਮਾ ਕਹਿੰਦੀ ਸੀ ਕਿ ਸਵੇਰੇ ਨਿਆਣੇ ਨਵਾ ਲੈਣੇ ਆ।
ਕੰਮ ਜ਼ਿਆਦਾ ਪੈਂਦਾ ਤੇ ਨਿਆਣੇ ਨਵਾ ਲੈਣੇ।
ਆ ਤੇ
ਇਹ ਵੀ ਸੁਣ ਲਓ ਪਹਿਲਾਂ।
ਹਾਂ।
ਗ੍ਰੇਪਸ ਦਿਖਾ ਦੇ, ਗ੍ਰੇਪਸ।
ਆ ਬੂਹੇ ਜੀ।
ਪਾਪਾ ਜੀ, ਦੇ ਦਿਓ ਗ੍ਰੇਪਸ।
ਸਾਡੇ ਬੂਹੇ ਤੇ ਨਾ ਗ੍ਰੇਪਸ ਲੱਗੇ ਆ ਤੇ ਮੈਂ ਗੁਰਵਰ ਨੂੰ ਲੱਗਾ ਤੋੜ ਕੇ ਦੇਣ। ਗੁਰਵਰ, ਆਹ ਖਾਣੇ ਕਿ ਆਹ? ਆਹ? ਇਹ ਗ੍ਰੀਨ ਵਾਲਾ ਆ ਲੈ।
ਪਾਪਾ ਜੀ, ਗ੍ਰੇਪਸ ਤੇ ਘੱਟਾ ਪਿਆ।
ਉਹ ਖਾ ਲਿਆ ਈ, ਉਹ ਧੋਤੇ ਨਹੀਂ ਆ।
ਉਹ ਹੀ ਘੱਟਾ ਪਿਆ ਸੀ ਉਹਦੇ ਤੇ।
ਚਲ ਕੋਈ ਗੱਲ ਨਹੀਂ। ਤੈਨੂੰ ਤੋਲੇ ਦਿੱਤਾ? ਉਹ ਲਾ ਲਾ।
ਹਾਂ, ਉਹ ਅੰਦਰ ਹੀ।
ਆ ਉਹਦੇ ਪਾਸੇ। ਤੇ ਇਹਦੀ ਮੰਮੀ, ਗੁਰੂ ਦੀ ਮੰਮਾ ਦਾ ਕੰਮ ਹੋ ਗਿਆ ਸਵੇਰ ਦਾ ਅੱਧਾ, ਕਿਉਂਕਿ ਫਿਰ
ਛੱਡ ਤੂੰ। ਦੁਪਹਿਰੇ ਵੀ ਇੱਕ ਵੀਡੀਓ ਬਣਨੀ ਹੈ, ਥੋੜਾ ਜਿਹਾ ਹੌਸਲਾ।
ਮੈਂ ਫੇਰ ਵੀ ਨਹਾ ਲੈਣਾ ਸਵੇਰੇ ਵੀ।
ਸਵੇਰੇ ਟਾਈਮ ਲੱਗੂ, ਦੋ ਬਣਾ ਲਾਂਗੇ।
ਤੇਰਾ ਤੇ ਉਹ ਕੰਮ ਆ, ਗੰਜੀ ਅੱਵਲ ਤੇ ਖੁਰਕੇ ਨਾ, ਤੇ ਜੇ ਖੁਰਕੇ ਤੇ ਫਿਰ ਖੁਰਕ ਖੁਰਕ ਕੇ ਲਹੂ ਹੀ ਕੱਢ ਦੇ।
Okay, bye.
ਛੱਡ ਦੋ, ਛੱਡ ਦੋ, ਛੱਡ ਦੋ। ਪੀੜ ਹੋ ਗਈ ਆ ਵੀ।
ਗੁਰਵਰ ਦੇ ਪੀੜ ਹੋ ਗਈ, ਗੁਰਵਰ ਦੇ ਪੀੜ ਹੋ ਗਈ।
ਥੋੜੇ ਜਿਹੇ ਵਾਲ ਰਹਿ ਗਏ।